ਹਰਿਆਣਾ ਦੇ ਗੁਰੂਗ੍ਰਾਮ ਦੇ ਇੱਕ ਵੱਡੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਇੱਕ ਏਅਰ ਹੋਸਟੈਸ ਦੇ ਜਿਨਸੀ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ ਤੇ ਜਦੋਂ ਇਹ ਘਟਨਾ ਵਾਪਰੀ ਤਾਂ ਏਅਰ ਹੋਸਟੈਸ ਵੈਂਟੀਲੇਟਰ ਤੇ ਸੀ, ਇਸ ਕਾਰਨ ਉਹ ਵਿਰੋਧ ਨਹੀਂ ਕਰ ਸਕੀ। ਮਹਿਲਾ ਦੇ ਵੱਲੋਂ ਇਹ ਦੱਸਿਆ ਗਿਆ ਕਿ ਹਸਪਤਾਲ ਦਾ ਇੱਕ ਮੇਲ ਸਟਾਫ ਉਸਦੇ ਪ੍ਰਾਈਵੇਟ ਪਾਰਟ ਨੂੰ ਛੂ ਰਿਹਾ ਸੀ। ਉਸ ਸਮੇਂ ਉੱਥੇ ਦੋ ਮਹਿਲਾ ਨਰਸਾਂ ਵੀ ਮੌਜੂਦ ਸੀ, ਪਰ ਉਹਨਾਂ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਤੇਰਾਂ ਅਪ੍ਰੈਲ ਨੂੰ ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਏਅਰ ਹੋਸਟੈਸ ਨੇ ਸਾਰੀ ਘਟਨਾ ਆਪਣੇ ਪਤੀ ਨੂੰ ਦੱਸੀ। ਇਸ ਤੋਂ ਬਾਅਦ ਉਸਨੇ ਆਪਣੇ ਕਾਨੂੰਨੀ ਸਲਾਹਕਾਰ ਦੇ ਨਾਲ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ। ਜਾਣਕਾਰੀ ਮੁਤਾਬਕ ਇਹ ਮਹਿਲਾ ਟ੍ਰੇਨਿੰਗ ਦੇ ਲਈ ਗੁਰੂਗ੍ਰਾਮ ਆਈ ਹੋਈ ਸੀ, ਜਿੱਥੇ ਉਹ ਇੱਕ ਹੋਟਲ ਦੇ ਵਿੱਚ ਰੁਕੀ ਹੋਈ ਸੀ। ਇੱਥੇ ਸਵਿਮਿੰਗ ਪੂਲ ਦੇ ਵਿੱਚ ਉਸਦੀ ਸਿਹਤ ਵਿਗੜ ਗਈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਗੁਰੂਗ੍ਰਾਮ ਪੁਲਿਸ ਦੇ ਬੁਲਾਰੇ ਨੇ ਦੱਸਿਆ ਕਿ ਪੀੜਤ ਏਅਰ ਹੋਸਟੈਸ ਦਾ ਬਿਆਨ ਮੈਜਿਸਟ੍ਰੇਟ ਦੇ ਸਾਹਮਣੇ ਦਰਜ ਕਰ ਲਿਆ ਗਿਆ। ਏਅਰ ਹੋਸਟੈਸ ਨੇ ਕਿਹਾ ਕਿ ਤੇਰਾਂ ਅਪ੍ਰੈਲ ਨੂੰ ਉਸਨੇ ਆਪਣੇ ਪਤੀ ਨੂੰ ਯੌਨ ਉਤਪੀੜਨ ਬਾਰੇ ਦੱਸਿਆ ਸੀ। ਪਤੀ ਨੇ ਉਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਫਿਰ ਉਸਨੇ ਆਪਣੇ ਕਾਨੂੰਨੀ ਸਲਾਹਕਾਰ ਨੂੰ ਬੁਲਾਇਆ। ਸਲਾਹਕਾਰ ਦੀ ਸਲਾਹ ਤੋਂ ਬਾਅਦ ਉਸਦੇ ਪਤੀ ਨੇ ਡਾਇਲ ਇੱਕ ਸੌ ਬਾਰਾਂ ਟੀਮ ਨੂੰ ਸੂਚਿਤ ਕੀਤਾ। ਇਸ ਤੋਂ ਬਾਅਦ ਉਹ ਸਦਰ ਥਾਣੇ ਪੁੱਜੇ ਅਤੇ ਸ਼ਿਕਾਇਤ ਦਰਜ ਕਰਵਾਈ। ਮਹਿਲਾ ਨੇ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਕਿ ਜਦੋਂ ਉਹ ਛੇ ਅਪ੍ਰੈਲ ਨੂੰ ਆਈਸੀਯੂ 'ਚ ਵੈਂਟੀਲੇਟਰ ਤੇ ਸੀ ਤਾਂ ਇੱਕ ਮੇਲ ਸਟਾਫ ਨੇ ਉਸ ਦਾ ਜਿਨਸੀ ਸ਼ੋਸ਼ਣ ਕੀਤਾ। ਔਰਤ ਮੁਤਾਬਕ ਉਸ ਸਮੇਂ ਉਹ ਪੂਰੀ ਤਰ੍ਹਾਂ ਬੇਹੋਸ਼ ਸੀ, ਪਰ ਕੁਝ ਹਿਲਜੁਲ ਅਤੇ ਛੋਹ ਮਹਿਸੂਸ ਕਰ ਸਕਦੀ ਸੀ। ਔਰਤ ਨੇ ਕਿਹਾ ਕਿ ਉਸ ਸਮੇਂ ਵੈਂਟੀਲੇਟਰ ਤੇ ਪਈ ਹੋਈ ਸੀ, ਜਿਸ ਕਾਰਨ ਉਹ ਉਸ ਸਮੇਂ ਕੁਝ ਨਹੀਂ ਕਰ ਸਕੀ, ਬਹੁਤ ਡਰੀ ਹੋਈ ਸੀ। ਘਟਨਾ ਦੌਰਾਨ ਉਹ ਬੇਹੋਸ਼ੀ ਦੀ ਹਾਲਤ ਦੇ ਵਿੱਚ ਸੀ। ਦੂਜੇ ਪਾਸੇ ਸਦਰ ਥਾਣਾ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਟੀਮ ਹਸਪਤਾਲ ਪਹੁੰਚ ਗਈ ਹੈ ਤੇ ਆਈਸੀਯੂ ਦੇ ਡਿਊਟੀ ਚਾਰਟ, ਸਟਾਫ ਦੀ ਜਾਣਕਾਰੀ ਅਤੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਮੁਲਜ਼ਮ ਦੀ ਪਛਾਣ ਛੇਤੀ ਤੋਂ ਛੇਤੀ ਹੋ ਸਕੇ। ਇਸ ਘਿਨਾਉਣੀ ਹਰਕਤ ਤੋਂ ਬਾਅਦ ਸਭ ਤੋਂ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਵੀ ਕੋਈ ਅਫੀਸ਼ੀਅਲ ਬਿਆਨ ਸਾਹਮਣੇ ਨਹੀਂ ਆਇਆ। ਪੀੜਤਾ ਤੇ ਉਸਦੇ ਪਰਿਵਾਰ ਦਾ ਦੋਸ਼ ਹੈ ਕਿ ਹਸਪਤਾਲ ਨੇ ਮਾਮਲੇ ਨੂੰ ਗੰਭੀਰਤਾ ਦੇ ਨਾਲ ਨਹੀਂ ਲਿਆ, ਪਹਿਲਾਂ ਤਾਂ ਇਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਆਈਸੀਯੂ ਵਰਗੀ ਥਾਂ ਜਿੱਥੇ ਮਰੀਜ਼ ਦੀ ਦੇਖਭਾਲ ਅਤੇ ਸੁਰੱਖਿਆ ਸਭ ਤੋਂ ਵੱਧ ਹੋਣੀ ਚਾਹੀਦੀ ਹੈ, ਜੇਕਰ ਕੋਈ ਔਰਤ ਇਸ ਤਰ੍ਹਾਂ ਦੇ ਸ਼ੋਸ਼ਣ ਦਾ ਸਾਹਮਣਾ ਕਰਦੀ ਹੈ ਤਾਂ ਇਹ ਨਾ ਸਿਰਫ ਕਾਨੂੰਨ ਸਗੋਂ ਸਮਾਜ ਅਤੇ ਸਿਸਟਮ ਤੇ ਵੀ ਬਹੁਤ ਵੱਡਾ ਥੱਪੜ ਹੈ। ਹੁਣ ਇਹ ਸਿਰਫ ਪੀੜਤਾ ਦੀ ਲੜਾਈ ਨਹੀਂ ਹੈ, ਹਰ ਉਸ ਔਰਤ ਦੀ ਲੜਾਈ ਹੈ ਜੋ ਹਸਪਤਾਲਾਂ, ਦਫ਼ਤਰਾਂ ਜਾਂ ਘਰਾਂ ਦੇ ਵਿੱਚ ਸੁਰੱਖਿਅਤ ਮਹਿਸੂਸ ਕਰਦੀਆਂ ਨੇ, ਕਿਉਂਕਿ ਜਦੋਂ ਜ਼ਿੰਦਗੀ ਵੈਂਟੀਲੇਟਰ ਤੇ ਨਿਰਭਰ ਕਰਦੀ ਹੈ ਤਾਂ ਸਭ ਤੋਂ ਵੱਧ ਭਰੋਸਾ ਹਸਪਤਾਲ ਤੇ ਮਨੁੱਖਤਾ ਤੇ ਹੁੰਦਾ ਹੈ, ਅਜਿਹੇ ਵਹਿਸ਼ੀਆਂ ਤੇ ਨਹੀਂ। ਭਾਰਤ ਦਾ ਹਾਈ ਟੈਕ ਤੇ ਆਧੁਨਿਕ ਸੋਚ ਵਾਲਾ ਰਿਪੀਟ ਹੈ ਭਾਰਤ ਦਾ ਹਾਈਟੈਕ ਅਤੇ ਆਧੁਨਿਕ ਸੋਚ ਦਾ ਪ੍ਰਤੀਕ ਮੰਨਿਆ ਜਾਂਦਾ ਗੁਰੂਗ੍ਰਾਮ ਵਿੱਚ ਅਜਿਹੀ ਖਬਰ ਸਾਹਮਣੇ ਆਈ ਹੈ। ਇਸ ਸ਼ਹਿਰ ਦੇ ਵਿੱਚੋਂ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਨਾ ਸਿਰਫ ਮਨੁੱਖਤਾ ਨੂੰ ਸ਼ਰਮਸਾਰ ਕਰ ਦਿੱਤਾ ਹੈ, ਸਗੋਂ ਇਹ ਸੋਚਣ ਲਈ ਵੀ ਮਜਬੂਰ ਕਰ ਦਿੱਤਾ ਹੈ ਕਿ ਹੁਣ ਹਸਪਤਾਲ ਵਰਗੀ ਸੁਰੱਖਿਅਤ ਥਾਂ ਤੇ ਵੀ ਬਰਬਰਤਾ ਹੋਣ ਲੱਗ ਪਈ ਹੈ। ਹੁਣ ਬਿਮਾਰ ਸਰੀਰ ਨੂੰ ਤੁਸੀਂ ਠੀਕ ਕਰ ਸਕਦੇ ਹੋ, ਪਰ ਜੇ ਸਿਸਟਮ ਹੀ ਬਿਮਾਰ ਹੋ ਗਿਆ ਤਾਂ ਤੁਸੀਂ ਇਲਾਜ ਕਿਸ ਤੋਂ ਕਰਵਾਓਗੇ?